ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ SUKH LATTIA channel ਦੇ ਨਾਲ। ਅੱਜ ਆਪਾਂ ਜਿਹੜੇ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਕਿ ਜੇਕਰ ਭਾਖੜਾ-ਨੰਗਲ ਡੈਮ ਟੁੱਟ ਜਾਏ ਤਾਂ ਕੀ ਹੋਵੇਗਾ। ਇਸ ਵੀਡੀਓ ਦੇ ਆਪਾਂ ਤੁਹਾਨੂੰ ਗੱਲਬਾਤ ਕਰਨ ਜਾ ਰਹੇ ਹਾਂ ਭਾਖੜਾ-ਨੰਗਲ ਡੈਮ ਅਸਲ ਦੇ ਵਿੱਚ ਬਣਿਆ ਕਿੱਥੇ ਹੋਇਆ ਹੈ, ਕੀ ਇਹ ਦੋ ਡੈਮ ਹਨ ਜਾਂ ਇੱਕ ਹੀ ਪ੍ਰਯੋਜਨਾ ਦਾ ਹਿੱਸਾ ਹਨ। ਇਸੇ ਟੌਪਿਕ ਤੇ ਅੱਜ ਆਪਾਂ ਗੱਲਬਾਤ ਕਰਾਂਗੇ। ਇਸ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਤੁਹਾਡੀ ਜਨਰਲ Information, ਜਨਰਲ ਨੌਲੇਜ ਦੇ ਲਈ ਇਹ ਵੀਡੀਓ ਬਣਾਈ ਆ। ਸੋ ਕਿਸੇ ਨੂੰ ਵੀ ਕੋਈ ਡਰ ਦਾ ਮਾਹੌਲ, ਡਰਨ ਦੀ ਕੋਈ ਲੋੜ ਨਹੀਂ। ਵਾਹਿਗੁਰੂ ਕਰੇ ਇਹੋ ਜਿਹਾ ਕੰਮ ਕਦੇ ਵੀ ਨਾ ਹੋਵੇ, ਪਰ ਕੁਛ ਜਿਹੜੀ ਜਾਣਕਾਰੀ ਭਾਖੜਾ ਜਿਹੜੀ ਡੈਮ, ਨੰਗਲ ਡੈਮ ਬਾਰੇ ਦੇਣੀ ਆਪਣਾ ਫਰਜ਼ ਸਮਝਦੇ ਹੋਏ ਆਪਾਂ ਤੁਹਾਨੂੰ ਜਿਹੜੀ ਇਹ ਜਾਣਕਾਰੀ ਦੇ ਰਹੇ ਹਾਂ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤੇ ਭਾਖੜਾ ਡੈਮ ਆ ਜਿਹੜਾ ਭਾਖੜਾ ਪਿੰਡ ਦੇ, ਹਿਮਾਚਲ ਦੇ ਭਾਖੜਾ ਪਿੰਡ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ, ਬਹੁਤ ਉੱਚੀ ਉਚਾਈ ਤੇ ਬਣਿਆ ਹੈ। ਜੇਕਰ ਨੰਗਲ ਡੈਮ ਦੀ ਗੱਲ ਕਰੀਏ ਤੇ ਉਹ ਪੰਜਾਬ ਦੇ ਨੰਗਲ ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈ, ਭਾਖੜਾ ਤੋਂ ਨੀਚੇ ਬਣਿਆ ਹੋਇਆ ਹੈ। ਇਹ ਦੋਨੋਂ ਜਿਹੜੇ ਡੈਮ ਆ, ਇਹ ਇਹਨੂੰ ਆਪਾਂ ਭਾਖੜਾ-ਨੰਗਲ ਡੈਮ ਕਹਿੰਦੇ ਆ, ਪਰ ਇਹ ਅਸਲ ਦੇ ਵਿੱਚ ਦੋ ਡੈਮ ਆ, ਇੱਕੋ ਪ੍ਰਯੋਜਨਾ ਦਾ ਹਿੱਸਾ ਹਨ, ਇੱਕੋ ਡੈਮ ਦਾ ਹਿੱਸਾ ਹਨ। ਜਿੱਦਾਂ ਉੱਪਰ ਗੋਬਿੰਦ ਸਾਗਰ ਝੀਲ ਆ, ਗੋਬਿੰਦ ਸਾਗਰ ਝੀਲ ਦਾ ਪਾਣੀ ਜਿਹੜਾ ਭਾਖੜਾ ਡੈਮ ਕਵਰ ਕਰਦਾ। ਜਦੋਂ ਭਾਖੜਾ ਡੈਮ ਤੋਂ ਪਾਣੀ ਛੱਡਿਆ ਜਾਂਦਾ ਤਾਂ ਉਹ ਜਿਹੜਾ ਅੱਗੇ ਆ ਕੇ ਨੰਗਲ ਡੈਮ ਕਵਰ ਕਰਦਾ। ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਉੱਪਰ ਭਾਖੜਾ ਡੈਮ ਆ, ਨੀਚੇ ਜਿਹੜਾ ਨੰਗਲ ਡੈਮ ਆ। ਜੇਕਰ ਆਪਾਂ ਭਾਖੜਾ ਡੈਮ ਦੀ ਗੱਲ ਕਰੀਏ ਤੇ ਭਾਖੜਾ ਡੈਮ ਜਿਹੜਾ ਵਾ, ਭਾਖੜਾ-ਨੰਗਲ ਡੈਮ ਉੱਤਰੀ ਭਾਰਤ ਵਿੱਚ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਵਿੱਚ ਪਿੰਡ ਭਾਖੜਾ ਦੇ ਵਿੱਚ ਸਥਿਤ ਹੈ। ਇਹਦੀ ਜਿਹੜੀ ਇਹ ਸਾਰਾ ਜਿਹੜਾ ਡੈਮ ਆ, ਇਹ ਕੰਕਰੀਟ ਦਾ ਬਣਿਆ ਹੋਇਆ ਕਿ ਇੰਨੇ ਕੁ ਜ਼ਿਆਦਾ ਕੰਕਰੀਟ ਦਾ ਬਣਿਆ ਕਿ ਉਸ ਸਮੇਂ ਜੇਕਰ ਇਸ ਕੰਕਰੀਟ ਦੀ ਵਰਤੋਂ ਭਾਰਤ ਦੀਆਂ ਸੜਕਾਂ ਬਣਾਉਣ ਲਈ ਕੀਤੀ ਜਾਂਦੀ ਤਾਂ ਭਾਰਤ ਦੇ ਕੋਨੇ-ਕੋਨੇ ਵਿੱਚ ਜਿਹੜੀਆਂ ਉਸ ਸਮੇਂ ਇਹ ਜਿਹੜੀਆਂ ਸੜਕਾਂ ਬਣ ਜਾਂਦੀਆਂ। ਇਹ ਜਿਹੜਾ ਇਹ ਡੈਮ ਗੋਬਿੰਦ ਸਾਗਰ ਸਰੋਵਰ ਬਣਾਉਂਦਾ ਹੈ। ਗੋਬਿੰਦ ਸਾਗਰ ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਂ ਤੇ ਬਣੀ ਝੀਲ ਗੋਬਿੰਦ ਸਾਗਰ, ਇਹ ਜਿਹੜਾ ਉਸ ਦੇ ਉੱਪਰ ਉਸ ਦਾ ਜਿਹੜਾ ਪਾਣੀ ਆ ਉਸ ਨੂੰ ਜਿਹੜਾ ਹੈ ਠਹਿਰਾ ਕੇ ਰੱਖਦਾ ਹੈ। ਹੁਣ ਆਪਾਂ ਗੱਲ ਕਰੀਏ ਕਿ ਜਿਹੜਾ ਇਹ ਡੈਮ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਜ਼ਿਲ੍ਹੇ ਦੇ ਭਾਖੜਾ ਪਿੰਡ ਵਿੱਚ ਸਥਿਤ ਹੈ, ਇੱਕ ਖੱਡ ਦੇ ਉੱਪਰ ਬਣਿਆ ਹੋਇਆ ਤੇ ਜਿਸ ਜਿਸ ਦੀ ਉਚਾਈ ਲਗਭਗ ਦੋ ਸੌ ਛੱਬੀ ਮੀਟਰ ਹੈ ਤੇ ਜਿਹੜੀ ਚੌੜਾਈ ਆ ਉਹ ਨੌ ਪੁਆਇੰਟ ਇੱਕ ਮੀਟਰ ਆ। ਗੋਬਿੰਦ ਸਾਗਰ ਵਜੋਂ ਜਾਂਦੇ ਜਾਂਦੇ ਇਸ ਦੇ ਭੰਡਾਰ ਜੇਕਰ ਗੱਲ ਕਰੀਏ ਤਾਂ ਇਸ ਨੂੰ ਜ਼ਿਆਦਾ ਜਿਹੜਾ ਗੋਬਿੰਦ ਸਾਗਰ ਵੀ ਕਿਹਾ ਜਾਂਦਾ ਹੈ। ਗੋਬਿੰਦ ਸਾਗਰ ਦੇ ਨਾਮ ਨਾਲ ਜਾਣੇ ਜਾਂਦੇ ਇਸ ਦੇ ਭੰਡਾਰ ਵਿੱਚ ਨੌ ਪੁਆਇੰਟ ਚੌਂਤੀ ਬਿਲੀਅਨ ਕਿਊਸਿਕ ਮੀਟਰ ਪਾਣੀ ਦਾ ਜਿਹੜਾ ਭੰਡਾਰ ਆ, ਇੰਨਾ ਜਿਹੜਾ ਪਾਣੀ ਆ ਉਹ ਜਿਹੜਾ ਭਾਖੜਾ ਡੈਮ, ਨੰਗਲ ਡੈਮ ਦੇ ਵਿੱਚ ਰੱਖਿਆ ਜਾਂਦਾ। ਇਹ ਭਾਖੜਾ ਡੈਮ ਦੁਆਰਾ ਬਣਾਇਆ ਗਿਆ ਨੱਬੇ ਕਿਲੋਮੀਟਰ ਲੰਬਾ ਜਲ ਭੰਡਾਰ ਇੱਕ ਸੌ ਅਠਾਹਠ ਪੁਆਇੰਟ ਪੈਂਤੀ ਕਿਲੋਮੀਟਰ ਦੇ ਖੇਤਰ ਵਿੱਚ ਫੈਲਿਆ ਹੋਇਆ ਹੈ। ਹੁਣ ਤੁਸੀਂ ਹਿਸਾਬ ਲਓ ਕਿੰਨਾ ਵੱਡਾ ਜਿਹੜਾ ਉਹ ਖੇਤਰ ਹੋਊਗਾ ਜਿਸ ਖੇਤਰ ਦੇ ਵਿੱਚ ਇਹ ਜਿਹੜਾ ਪਾਣੀ ਫੈਲਿਆ ਹੈ। ਪਾਣੀ ਦੇ ਭੰਡਾਰਨ ਦੇ ਮਾਮਲੇ ਵਿੱਚ ਇਹ ਭਾਰਤ ਵਿੱਚ ਤੀਜਾ ਸਭ ਤੋਂ ਵੱਡਾ ਭੰਡਾਰ ਹੈ। ਮੈਂ ਤੁਹਾਨੂੰ ਗੱਲ ਦੱਸਦਾ ਕਿ ਜੇਕਰ ਆਪਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਡੈਮਾਂ ਦੇ ਫਾਇਦੇ ਹਨ, ਡੈਮਾਂ ਦੇ ਨੁਕਸਾਨ ਵੀ ਹਨ ਤੇ ਫਾਇਦੇ ਹਨ। ਅਸਲ ਦੇ ਵਿੱਚ ਜਿਹੜੇ ਡੈਮ ਜਦੋਂ ਬਣਾਏ ਜਾਂਦੇ ਸੀ, ਉਸ ਸਮੇਂ ਡੈਮ ਦੇ ਇੱਕ ਤਾਂ ਕਈ ਹਜ਼ਾਰਾਂ ਏਕੜ ਜਿਹੜੀ ਫਸਲ ਆ ਉਹਨੂੰ ਪਾਣੀ ਪਹੁੰਚਾਉਣ ਦੇ ਲਈ ਡੈਮ ਬਣਾਇਆ ਜਾਂਦਾ ਕਿ ਪਾਣੀ ਇੱਕ ਥਾਂ ਰੋਕ ਕੇ ਬਾਅਦ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਨਹਿਰਾਂ ਦਰਿਆਵਾਂ ਵਿੱਚ ਛੱਡ ਕੇ ਜਿਹੜਾ ਫਸਲਾਂ ਨੂੰ ਲਗਾਇਆ ਜਾ ਸਕੇ। ਦੂਜਾ ਸਭ ਤੋਂ ਵੱਡਾ ਡੈਮਾਂ ਦਾ ਫਾਇਦਾ ਹੁੰਦਾ ਹੈ ਕਿ ਜਿਹੜਾ ਡੈਮ ਦੇ ਨਾਲ ਜਿਹੜੀ ਬਿਜਲੀ ਪੈਦਾ ਹੁੰਦੀ ਆ। ਲਗਭਗ ਭਾਰਤ ਦੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਜਿਹੜੇ ਡੈਮ ਨੇ ਉਹ ਬਣੇ ਹੋਏ ਨੇ, ਜਿਹੜੇ ਆਪਦੇ ਅਲੱਗ-ਅਲੱਗ ਜਿਹੜਾ ਆਪਣਾ ਜਿਹੜਾ ਸਥਿਤੀ ਤੇ ਬਣੇ ਹੋਏ ਤੇ ਅਲੱਗ-ਅਲੱਗ ਜਿਹੜਾ ਆਪਣਾ ਕੰਮ ਕਰਦੇ ਨੇ। ਜੇਕਰ ਆਪਾਂ ਭਾਖੜਾ ਨੰਗਲ ਡੈਮ ਦੀ ਗੱਲ ਕਰੀਏ ਤਾਂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਦੁਆਰਾ ਇਸ ਨੂੰ ਜਿਹੜਾ ਰਿਸਰਚ ਐਟ ਇੰਡੀਆ ਦੇ ਨਵੇਂ ਮੰਦਰ ਵਜੋਂ ਦਰਸਾਇਆ ਗਿਆ। ਤੇ ਇਹ ਜਿਹੜਾ ਭਾਖੜਾ ਡੈਮ ਪੰਜਾਬ ਦੇ ਨੰਗਲ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਤੇ ਬਿਲਾਸਪੁਰ ਤੋਂ ਇੱਕ ਸੌ ਛੇ ਕਿਲੋਮੀਟਰ ਦੀ ਦੂਰੀ ਤੇ ਬਣਿਆ। ਹੁਣ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਭਾਖੜਾ ਨੰਗਲ ਡੈਮ ਆ, ਇਹ ਜਿਹੜਾ ਜਵਾਹਰ ਲਾਲ ਨਹਿਰੂ ਨੇ ਬਣਵਾਇਆ ਸੀਗਾ। ਜੇਕਰ ਇਸ ਦੇ ਨਿਰਮਾਣ ਦੀ ਗੱਲ ਕਰੀਏ ਤਾਂ ਭਾਰਤ ਦੇ ਆਜ਼ਾਦ ਹੋਣ ਤੋਂ ਇੱਕ ਸਾਲ ਪਿੱਛੋਂ, ਭਾਵ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਆਜ਼ਾਦ ਹੁੰਦਾ ਤੇ ਉੱਨੀ ਸੌ ਅਠਤਾਲੀ ਦੇ ਵਿੱਚ ਇਸ ਡੈਮ ਨੂੰ ਬਣਾਉਣ ਦੀ ਸ਼ੁਰੂਆਤ ਕੀਤੀ ਗਈ। ਬਾਅਦ ਦੇ ਵਿੱਚ ਜਿਹੜਾ ਉੱਨੀ ਸੌ ਤਰੇਹਠ ਦੇ ਵਿੱਚ, ਭਾਵ ਪੰਦਰਾਂ ਸਾਲਾਂ ਵਿੱਚ ਇਹ ਜਿਹੜਾ ਸਾਰਾ ਕਾਰਜ ਉਹ ਪੂਰਾ ਹੋਇਆ। ਉਸ ਸਮੇਂ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਦਾ ਇਸ ਡੈਮ ਨੂੰ ਬਣਾਉਣ ਵਿੱਚ ਵਡਮੁੱਲਾ ਯੋਗਦਾਨ ਰਿਹਾ ਹੈ ਕਿ ਕਿਉਂਕਿ ਉਸ ਸਮੇਂ ਜਿਹੜਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਸੀ, ਉਹਨਾਂ ਨੇ ਜਿਹੜਾ ਇਹ ਡੈਮ ਬਣਵਾਇਆ ਤੇ ਉਹਨਾਂ ਦਾ ਜਿਹੜਾ ਵਡਮੁੱਲਾ ਯੋਗਦਾਨ ਰਿਹਾ। ਡੈਮ ਦੀ ਉਸਾਰੀ ਕਰਨ ਲਈ ਤੀਹ ਵਿਦੇਸ਼ੀ ਮਾਹਿਰ ਆ। ਤੁਸੀਂ ਹਿਸਾਬ ਲਓ ਕਿ ਕਿੰਨੇ ਜਿਹੜੇ ਬਾਹਰਲੇ ਮੁਲਕਾਂ ਦੇ ਵਿਦੇਸ਼ੀ ਮਾਹਿਰ ਨੇ, ਤੀਹ ਵਿਦੇਸ਼ੀ ਮਾਹਿਰ ਨੂੰ ਸੱਦਿਆ ਗਿਆ ਤੇ ਭਾਰਤ ਦੇ ਤਿੰਨ ਸੌ ਇੰਜੀਨੀਅਰ ਅਤੇ ਤੇਰਾਂ ਹਜ਼ਾਰ ਮਜ਼ਦੂਰਾਂ ਨੇ ਕੰਮ ਕੀਤਾ। ਮੰਨ ਲਓ ਕਿੰਨਾ ਕਿੰਨੇ ਲੋਕ ਜਿਹੜੇ ਮਜ਼ਦੂਰ ਲਗਾਤਾਰ ਪੰਦਰਾਂ ਸਾਲ ਇਸ ਡੈਮ ਨੂੰ ਬਣਾਉਂਦੇ ਰਹੇ ਹਨ ਤੇ ਉਹਨਾਂ ਨੇ ਜਿਹੜਾ ਕੰਮ ਕੀਤਾ। ਡੈਮ ਦੀ ਉਸਾਰੀ ਵਿੱਚ ਇੱਕ ਅੰਦਾਜ਼ੇ ਮੁਤਾਬਕ ਦੋ ਸੌ ਪੰਤਾਲੀ ਪੁਆਇੰਟ ਅਠਾਈ ਕਰੋੜ ਰੁਪਏ ਖਰਚ ਹੋਏ ਹਨ। ਸੋ ਤੁਸੀਂ ਆਪ ਹੀ ਹਿਸਾਬ ਲਓ ਕਿ ਕਿੰਨੇ ਕਰੋੜਾਂ ਰੁਪਏ ਦਾ ਜਿਹੜਾ ਡੈਮ ਆ ਭਾਖੜਾ ਨੰਗਲ ਡੈਮ ਬਣਿਆ ਆ। ਜੇਕਰ ਆਪਾਂ ਇਸ ਦੀ ਗੱਲ ਕਰੀਏ ਕਿ ਭਾਖੜਾ ਡੈਮ ਗੋਬਿੰਦ ਸਾਗਰ ਝੀਲ ਜੋ ਇੱਕ ਸੌ ਅਠਾਹਠ ਪੁਆਇੰਟ ਪੈਂਤੀ ਵਰਗ ਕਿਲੋਮੀਟਰ ਦੇ ਖੇਤਰ ਵਿੱਚ ਫੈਲੀ ਹੋਈ ਹੈ, ਉਸ ਦੇ ਅਗਲੇ ਪਾਸੇ ਜਿਹੜਾ ਜਿਹੜਾ ਇਹ ਭਾਖੜਾ ਡੈਮ ਆ ਉਹ ਬਣਿਆ ਹੋਇਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ, ਡੈਮ ਦੀ ਕੁੱਲ ਉਚਾਈ ਦੋ ਸੌ ਪੱਚੀ ਪੁਆਇੰਟ ਪਚਵੰਜਾ ਮੀਟਰ ਹੈ, ਮਤਲਬ ਕਿ ਸੱਤ ਸੌ ਚਾਲੀ ਫੁੱਟ ਹੈ। ਜੇਕਰ ਡੈਮ ਦੀ ਉਚਾਈ ਕੁਤੁਬ ਮੀਨਾਰ ਜੋ ਦਿੱਲੀ ਵਿੱਚ ਤਿੰਨ ਗੁਣਾ ਵੱਧ ਹੈ, ਜਿਹੜੀ ਕੁਤੁਬ ਮੀਨਾਰ ਆ ਉਸ ਤੋਂ ਵੀ ਜਿਹੜਾ ਤਿੰਨ ਗੁਣਾ ਵੱਧ ਆ ਡੈਮ ਦੀ ਉਚਾਈ। ਡੈਮ ਤੋਂ ਬਿਜਲੀ ਪੈਦਾ ਕਰਨ ਲਈ ਦੋ ਬਿਜਲੀ ਘਰ, ਪਾਵਰ ਹਾਊਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਡੈਮ ਦੇ ਕਿਨਾਰਿਆਂ ਤੇ ਬਣੇ ਹੋਏ ਹਨ।
ਡੈਮ ਦੇ ਕਿਨਾਰਿਆਂ ਤੇ ਦੋ ਜਿਹੜੇ ਪਾਵਰ ਹਾਊਸ ਬਣੇ ਹੋਏ ਹਨ। ਜੇਕਰ ਆਪਾਂ ਗੱਲ ਕਰੀਏ ਕਿ ਇਹਨਾਂ ਦੀ ਸਮਰੱਥਾ ਪੰਜ ਪੰਜ ਯੂਨਿਟ ਦੀ ਹੈ ਤੇ ਇਹਨਾਂ ਤੋਂ ਕ੍ਰਮਵਾਰ ਇੱਕ ਸੌ ਅੱਠ ਮੈਗਾਵਾਟ ਤੇ ਇੱਕ ਸੌ ਸਤਵੰਜਾ ਮੈਗਾਵਾਟ ਬਿਜਲੀ ਦਾ ਉਤਪਾਦਨ ਹੋ ਰਿਹਾ ਹੈ। ਭਾਖੜਾ ਡੈਮ ਤੋਂ ਤੇਰਾਂ ਕਿਲੋਮੀਟਰ ਦੂਰੀ ਤੇ ਨੰਗਲ ਡੈਮ ਵੀ ਹੈ, ਜਿਸ ਦੀ ਉਚਾਈ ਪਚਾਨਵੇਂ ਫੁੱਟ ਹੈ। ਜੇਕਰ ਭਾਖੜੇ ਦੀ ਆਪਾਂ ਗੱਲ ਕਰੀਏ, ਭਾਖੜੇ ਤੋਂ ਨੰਗਲ ਡੈਮ ਆ ਜਾਂਦਾ, ਉਸ ਦੀ ਜਿਹੜੀ ਉਚਾਈ ਆ ਉਹ ਪਚਾਨਵੇਂ ਫੁੱਟ ਆ। ਇਸ ਕਰਕੇ ਦੋਵਾਂ ਡੈਮਾਂ ਨੂੰ ਭਾਖੜਾ ਨੰਗਲ ਡੈਮ ਕਿਹਾ ਜਾਂਦਾ ਹੈ। ਨੰਗਲ ਡੈਮ ਵਿੱਚ ਸੰਭਾਲੇ ਪਾਣੀ ਚੋਂ ਨਹਿਰਾਂ ਵੀ ਨਿਕਲਦੀਆਂ ਹਨ, ਜੋ ਖੇਤਰ ਵਿੱਚ ਜਾ ਕੇ ਪਾਣੀ ਦੀ ਪੂਰਤੀ ਕਰਦੀਆਂ ਹਨ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਇਹਨਾਂ ਡੈਮਾਂ ਤੋਂ ਗਾਂਹ ਜਿਹੜਾ ਨਹਿਰਾਂ ਨਿਕਲਦੀਆਂ, ਦਰਿਆ ਨਿਕਲਦੇ ਆ, ਜਿਹੜੇ ਖੇਤਾਂ ਦੇ ਵਿੱਚ ਪਾਣੀ ਆਉਂਦਾ ਵਾ। ਇਸੇ ਕਰਕੇ ਜਿਹੜੇ ਡੈਮ ਬਣਾਏ ਜਾਂਦੇ ਨੇ। ਜਿਹੜਾ ਭਾਖੜਾ ਨੰਗਲ ਡੈਮ ਤੋਂ ਜੇਕਰ ਬਿਜਲੀ ਜਿਹੜੀ ਪੈਦਾ ਹੋ ਰਹੀ ਆ, ਉਹ ਪੰਜਾਬ ਨੂੰ ਵੀ ਜਾਂਦੀ, ਹਰਿਆਣੇ ਨੂੰ ਵੀ, ਹਿਮਾਚਲ ਪ੍ਰਦੇਸ਼ ਨੂੰ, ਚੰਡੀਗੜ੍ਹ, ਦਿੱਲੀ, ਰਾਜਸਥਾਨ ਨੂੰ ਜਾਂਦੀ। ਮਤਲਬ ਕਿ ਕਿੰਨਾ ਵੱਡਾ ਇਹਦਾ ਸਿਸਟਮ ਆ, ਭਾਖੜੇ ਡੈਮ ਤੋਂ ਕਿੰਨੀ ਜਿਹੜੀ ਬਿਜਲੀ ਪੈਦਾ ਕੀਤੀ ਜਾ ਰਹੀ ਹੈ। ਜੇਕਰ ਆਪਾਂ ਗੱਲ ਕਰੀਏ ਕਿ ਦੋ ਹਜ਼ਾਰ ਨੌਂ ਦੇ ਵਿੱਚ ਆਮ ਪਬਲਿਕ ਨੂੰ ਜਿਹੜਾ ਉੱਥੇ ਜਾਣਾ ਬੰਦ ਕਰ ਦਿੱਤਾ ਗਿਆ ਸੀ ਸੁਰੱਖਿਆ ਪ੍ਰਬੰਧ ਦੇ ਕਰਕੇ। ਭਾਖੜਾ ਨੰਗਲ ਜਿਹੜੇ ਉੱਥੋਂ ਦੇ ਜਿਹੜੇ ਪ੍ਰਬੰਧ ਨੇ ਉਹ ਬਹੁਤ ਜ਼ਿਆਦਾ ਸਖਤ ਨੇ। ਸੋ ਹੁਣ ਆਪਾਂ ਜਿਹੜੀ ਮੁੱਖ ਦੀ ਗੱਲ ਤੇ ਆਈਏ ਕਿ ਜੇਕਰ ਭਾਖੜਾ ਨੰਗਲ ਡੈਮ ਟੁੱਟਦਾ ਹੈ ਤਾਂ ਕੀ ਹੋਵੇਗਾ। ਜੇਕਰ ਭਾਖੜਾ ਨੰਗਲ ਡੈਮ ਟੁੱਟਦਾ ਹੈ ਤਾਂ ਬਹੁਤ ਬੁਰੀ ਤਬਾਹੀ ਆਵੇਗੀ। ਹਿਮਾਚਲ ਦਾ ਕੁਛ ਹਿੱਸਾ, ਜਿੱਥੇ ਜਿਹੜੇ ਪਾਸੇ ਜਿਹੜੇ ਇਹ ਡੈਮ ਬਣੇ ਹੋਏ ਹਨ, ਪੰਜਾਬ, ਰਾਜਸਥਾਨ, ਹਰਿਆਣਾ, ਦਿੱਲੀ, ਲਗਭਗ ਭਾਰਤ ਦੇ ਕਈ ਹਿੱਸੇ ਜਿਹੜੇ ਉਹ ਤਬਾਹ ਹੋ ਜਾਣਗੇ ਤੇ ਕਈ ਸਾਲਾਂ ਵਿੱਚ ਜਿਹੜਾ ਕਈ ਸਾਲ ਇੱਥੇ ਜ਼ਮੀਨ ਦੇ ਵਿੱਚ ਕੋਈ ਵੀ ਜਿਹੜੀ ਖੇਤੀ ਨਹੀਂ ਹੋਵੇਗੀ, ਸਭ ਬਿਲਡਿੰਗਾਂ, ਕਈ ਲੱਖਾਂ ਲੋਕਾਂ ਦੀ ਜਿਹੜੀ ਮੌਤ ਹੋ ਜਾਵੇਗੀ, ਅੱਧੇ ਤੋਂ ਜ਼ਿਆਦਾ ਜਿਹੜਾ ਪਾਕਿਸਤਾਨ ਆ ਉਹ ਵੀ ਤਬਾਹ ਹੋ ਜਾਵੇਗਾ। ਸੋ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਇੱਦਾਂ ਦਾ ਕਦੇ ਵੀ ਕੁਛ ਨਾ ਹੋਵੇ, ਕਿਸੇ ਵੀ ਦੇਸ਼ ਦੇ ਵਿੱਚ ਇੱਦਾਂ ਦੀ ਜਿਹੜੀ ਘਟਨਾ ਨਾ ਹੋਵੇ। ਆਪਾਂ ਦੇਖਿਆ ਹੀ ਆ ਕਿ ਪੰਜਾਬ ਦੇ ਵਿੱਚ ਲਗਾਤਾਰ ਕਈ ਪਿਛਲੇ ਸਾਲਾਂ ਤੋਂ ਹੜ੍ਹ ਵੀ ਰਹੇ ਹਨ, ਇਸ ਵਾਰ ਫੇਰ ਜਿਹੜੇ ਹੜ੍ਹਾਂ ਦਾ ਖਤਰਾ ਲਗਾਤਾਰ ਮੰਡਰਾ ਰਿਹਾ ਹਰਿਆਣਾ, ਰਾਜਸਥਾਨ ਦੇ ਵਿੱਚ। ਸੋ ਵਾਹਿਗੁਰੂ ਅੱਗੇ ਅਰਦਾਸ ਕਰੋ ਕਿ ਇੱਦਾਂ ਦਾ ਕੁਛ ਵੀ ਨਾ ਹੋਵੇ। ਸੋ ਆਪਣਾ ਜਿਹੜਾ ਮੇਨ ਮੈਟਰ ਸੀ ਵੀਡੀਓ ਬਣਾਉਣ ਦਾ ਕਿ ਤੁਹਾਨੂੰ ਜਿਹੜੀ ਜਨਰਲ ਨੌਲੇਜ ਦਿੱਤੀ ਜਾਵੇ, ਕਿਸੇ ਨੂੰ ਕੋਈ ਡਰ ਡਬਕਾਓ ਵਾਲੀ ਜਿਹੜੀ ਆਪਾਂ ਵੀਡੀਓ ਨਹੀਂ ਬਣਾਈ। ਆਪਣਾ ਫਰਜ਼ ਸੀ ਤੁਹਾਨੂੰ ਥੋੜ੍ਹੀ ਜਿਹੀ ਇਨਫੋਰਮੇਸ਼ਨ ਦਿੱਤੀ ਜਾਵੇ ਕਿ ਜਿਹੜੀ ਡੈਮ ਦੀ ਆਪਾਂ ਪਾਣੀ ਜਿਹੜੇ ਡੈਮਾਂ 'ਚੋਂ ਆ ਰਿਹਾ, ਇਹਨਾਂ ਦੀ ਜਨਰਲ ਨੌਲੇਜ ਕੀ ਆ, ਕਦੋਂ ਬਣੇ ਆ, ਕਿੰਨੀ ਫੁੱਟ ਉਚਾਈ ਆ। ਸੋ ਸਾਰੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦੱਸਤਾ ਵਾ ਕਿ ਇਹ ਜ਼ਰੂਰ ਅਰਦਾਸ ਕਰੋ ਕਮੈਂਟਾਂ ਦੇ ਵਿੱਚ ਕਿ ਕਦੇ ਵੀ ਕਿਸੇ ਵੀ ਦੇਸ਼ ਦੇ ਨਾਲ ਇੱਦਾਂ ਦਾ ਜਿਹੜਾ ਕੋਈ ਘਟਨਾ ਨਾ ਹੋਵੇ ਕਿ ਜਿਹੜੇ ਇਹ ਡੈਮ ਟੁੱਟਣ। ਇਹ ਬਹੁਤ ਵੱਡੀ ਗੱਲ ਆ। ਜੇਕਰ ਭਾਖੜਾ ਡੈਮ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ, ਭਾਖੜਾ ਡੈਮ ਟੁੱਟਦਾ, ਤੇ ਜਿਹੜਾ ਨੰਗਲ ਡੈਮ ਅੱਗੋਂ ਪਾਣੀ ਨੂੰ ਸਾਂਭ ਲਵੂਗਾ। ਜੇਕਰ ਨੰਗਲ ਦੇ ਵਿੱਚ ਵੀ ਜ਼ਿਆਦਾ ਪੱਧਰ ਵੱਧਦਾ ਹੈ ਤਾਂ ਫਿਰ ਅੱਗੋਂ ਨੁਕਸਾਨ ਤੋਂ ਨੁਕਸਾਨ ਹੋ ਸਕਦਾ। ਸੋ ਇਹੀ ਅਰਦਾਸ ਕਰਦੇ ਕਿ ਵਾਹਿਗੁਰੂ ਸਰਬੱਤ ਦਾ ਭਲਾ ਕਰੇ। ਤੁਸੀਂ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਕਿੱਥੋਂ ਕਿੱਥੋਂ ਜੁੜੇ ਹੋ ਕਮੈਂਟ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸੁੱਖ ਲਾਟੀਆਂ ਨੂੰ YouTube channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। Water level Pong dam, Bhakra dam, Theen dam, Ghaggar, Beas, Satluj, Harike head, Hussainiwala ਜੀ, ਹਰ ਰੋਜ਼ ਦੀ ਜਿਹੜੀ ਅਪਡੇਟ ਦੇਖਣ ਲਈ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਤੁਹਾਨੂੰ ਹਰ ਰੋਜ਼ ਜਿਹੜੀ ਚੰਗੀ ਜਾਣਕਾਰੀ ਪ੍ਰੋਵਾਈਡ ਕਰਵਾਉਂਦੇ ਰਵਾਂਗੇ, ਚੰਗੀ ਇਨਫੋਰਮੇਸ਼ਨ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਵੀਡੀਓ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।